ਤੁਸੀਂ ਦੇਖ ਰਹੇ ਹੋ Time News Punjab, ਮੈਂ ਹਾਂ ਬਲਵਿੰਦਰ ਸਿੰਘ ਰੱਤੇਵਾਲੀਆ। ਮੈਂ ਤੁਹਾਡੇ ਨਾਲ ਗੱਲ ਕੀਤੀ ਸੀ ਕਿ ਸਾਬੂਆਣੇ ਪਿੰਡ ਦੇ ਵਿੱਚ ਕਾਫੀ ਲੋਕਾਂ ਦੇ ਮਕਾਨ ਡਿੱਗੇ ਆ, ਸਾਰਿਆਂ ਤੱਕ ਤਾਂ ਨਹੀਂ ਪਹੁੰਚ ਸਕੇ, ਲੇਕਿਨ ਇੱਕ ਮੇਰਾ ਭਰਾ ਜਸਵੀਰ ਸਿੰਘ, ਉਸ ਦੇ ਘਰ ਪਹੁੰਚੇ ਆ, ਜਿਸ ਦਾ ਮਕਾਨ ਡਿੱਗਿਆ ਹੋਇਆ ਤੇ ਤਰਪਾਲ ਦੇ ਹੇਠ ਉਹਨੇ ਆਪਣੀ ਰਸੋਈ ਬਣਾਈ ਹੋਈ ਹੈ। ਤਰਪਾਲ ਪਤਾ ਨਹੀਂ ਸਰਕਾਰ ਵਾਲੇ ਦੇ ਕੇ ਗਏ ਕਿ ਪ੍ਰਾਈਵੇਟ ਕੋਈ ਦੇ ਕੇ ਗਏ ਆ। ਤਰਪਾਲ ਦੇ ਹੇਠ ਰਸੋਈ ਬਣਾਈ ਤੇ ਮਗਰ ਜਿਹੜਾ ਇਹਨਾਂ ਦਾ ਕਮਰਾ ਡਿੱਗ ਚੁੱਕਿਆ, ਦੂਸਰੇ ਕਮਰੇ ਦੀ ਅਸੀਂ ਵੀਡੀਓ ਨਾਲ ਮੈਂਸ਼ਨ ਕਰ ਦਿਆਂਗੇ। ਦੋ ਭਰਾ, ਦੋਵਾਂ ਭਰਾਵਾਂ ਕੋਲੇ ਚਾਰ ਕਮਰੇ ਸੀ, ਜਿਹਦੇ ਵਿੱਚੋਂ ਇੱਕ ਕਮਰਾ ਡਿੱਗ ਪਿਆ ਤੇ ਜਿਹੜੇ ਤਿੰਨ ਕਮਰੇ ਆ ਉਹ ਕਿਸੇ ਵਕਤ ਵੀ ਕਦੇ ਵੀ ਡਿੱਗ ਸਕਦੇ ਆ। ਪਰਿਵਾਰ ਦੇ ਵਿੱਚ 6 ਜੀ, ਕੁੱਲ ਟੋਟਲ ਪਰਿਵਾਰ ਦੇ ਵਿੱਚ 6 ਜੀ ਆ। ਤੇ ਆਪਾਂ ਗੱਲਬਾਤ ਕਰਦੇ ਹਾਂ ਬਾਈ ਜਸਵੀਰ ਦਾ। ਬਾਈ ਜੀ, ਸਤਿ ਸ੍ਰੀ ਅਕਾਲ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਤੁਹਾਡੇ ਪਿੰਡ ਦੇ ਵਿੱਚ ਕਿੰਨੇ ਕੁ ਲੋਕਾਂ ਦਾ ਨੁਕਸਾਨ ਹੋਇਆ? ਤੁਹਾਡਾ ਤਾਂ ਫਿਰ ਬਾਅਦ ਚ ਪੁੱਛਾਂਗੇ।
ਸਾਡੇ ਜੀ ਲਗਭਗ 90% ਲੋਕਾਂ ਦਾ ਨੁਕਸਾਨ ਹੋ ਚੁੱਕਿਆ ਹੈ। ਖੇਤਾਂ ਦਾ ਤਾਂ ਟੋਟਲੀ ਹੋ ਚੁੱਕਿਆ, 100% ਸੀਗਾ ਕਹਿ ਦਿੰਦੇ ਹਾਂ। ਜਿਹੜੇ ਮਕਾਨ ਹੈ ਉਹ 90% ਜੋ ਡਿੱਗ ਚੁੱਕੇ ਹੈ ਤੇ ਤਰੇੜਾਂ ਆ ਰਹੀਆਂ, ਅੱਗੇ ਤੋਂ ਅੱਗੇ ਵਧ ਰਹੀਆਂ ਤੇ ਡਿੱਗ ਰਹੇ ਹੈ।
ਤੇ ਕੋਈ ਸਰਕਾਰੀ ਕਰਮਚਾਰੀ ਆਇਆ ਕੋਈ ਮੁਆਇਨਾ ਕਰਨ ਵਾਸਤੇ?
ਨਹੀਂ, ਸਰਕਾਰੀ ਹਜੇ ਅਦਾਰਾ ਕੋਈ ਵੀ ਪਹੁੰਚ ਨਹੀਂ ਕੀਤੀ ਗਈ। ਪ੍ਰਾਈਵੇਟ ਸੰਸਥਾਵਾਂ ਜੋ ਕਿ ਸਹਿਯੋਗ ਕਰ ਰਹੀਆਂ, ਉਹਨਾਂ ਨੇ ਪੱਠੇ, ਹਰੇ ਚਾਰੇ ਤੇ ਤੂੜੀ ਦਾ ਸਾਨੂੰ ਪ੍ਰਬੰਧ ਕੀਤਾ ਤੇ ਹੋਰ ਰਾਸ਼ਨ ਵਗੈਰਾ ਵੀ ਪਿੰਡ ਵਿੱਚ ਕਾਫੀ ਸਪਲਾਈ ਕੀਤਾ ਜੀ ਉਹਨਾਂ ਨੇ।
ਹੁਣ ਵੀ ਆ ਰਿਹਾ ਕਿ ਹੁਣ ਬੰਦ ਆ?
ਹੁਣ ਤਾਂ ਜੀ ਨਾ ਮਾਤਰ ਹੈ ਜੀ, ਕੋਈ ਤੀਜੇ ਚੌਥੇ ਦਿਨ ਹੀ ਕੋਈ ਮਤਲਬ ਸੰਸਥਾ ਵੱਲੋਂ ਕੋਈ ਹਰਾ ਚਾਰਾ ਜਾਂ ਤੂੜੀ ਉਪਲਬਧ ਕਰਾਈ ਜਾ ਰਹੀ ਹੈ, ਬਾਕੀ ਜ਼ਿਆਦਾ ਨਹੀਂ ਇਸ ਟਾਈਮ।
ਤੇ ਤੁਹਾਡੇ ਪਸ਼ੂਆਂ ਨੂੰ ਤੂੜੀ ਮੈਂ ਦੇਖਿਆ ਕਿ ਬਿਲਕੁਲ ਗਲੀ ਹੋਈ ਤੂੜੀ ਪਾਈ ਹੋਈ ਤੁਸੀਂ ਪਸ਼ੂਆਂ ਨੂੰ।
ਤੂੜੀ ਜੀ ਹੁਣ ਤੁਸੀਂ ਦੇਖ ਲਓ ਵੀ ਪਾਣੀ ਚਾਰੇ ਪਾਸੇ ਪਿੰਡ ਦੇ ਸਾਰਾ ਰਕਬਾ ਡੁੱਬ ਚੁੱਕਿਆ ਤੇ ਜਿੰਨੀਆਂ ਵੀ ਤੂੜੀ ਸਾਡੀ ਬਾਹਰ ਰੱਖੀ ਹੋਈ ਸੀ ਉਹ ਪਾਣੀ ਵਿੱਚ ਰੁੜ ਗਈ ਤੇ ਗਲ ਵੀ ਗਈ ਹੈ। ਜਿਹੜੇ ਕੋਈ ਪਈ ਹੈ ਬਚੀ ਖੁਚੀ ਉਹ ਗਲੀ ਪਈ ਹੈ ਤੇ ਉਹ ਪਾਉਣ ਦੇ ਲਾਇਕ ਨਹੀਂ, ਉਹ ਇਸੇ ਤਰ੍ਹਾਂ ਹੀ ਗਲੀ ਹੁਣ ਜਿਹੜੀ ਹੈ ਤੂੜੀ ਗੁਜ਼ਾਰਾ ਕਰ ਰਹੇ ਹਾਂ ਜੀ।
ਇਮੀਡੀਏਟਲੀ ਹੁਣ ਤੁਹਾਨੂੰ ਇੱਥੇ ਕਿਹੜੀ ਚੀਜ਼ ਦੀ ਲੋੜ ਆ? ਜਿਹੜੇ ਕਿ ਲੋਕ ਮੈਨੂੰ ਪੁੱਛਦੇ ਆ ਕਿ ਤੁਸੀਂ ਪਿੰਡਾਂ ਦਾ ਸਰਵਾ ਕਰਕੇ ਦੱਸੋ ਕਿੱਥੇ ਕਿਹੜੀ ਚੀਜ਼ ਦੀ ਜ਼ਰੂਰਤ ਆ, ਸਭ ਤੋਂ ਅਹਿਮ ਜਿਹੜੀ ਜ਼ਰੂਰਤ ਕਿਹੜੀ ਚੀਜ਼ ਦੀ ਆ?
ਚਲੋ ਜੀ, ਦੇਖਦੇ ਹਾਂ, ਪ੍ਰਕੋਪੀ ਸੀਗੀ ਜੋ ਬਾਰਿਸ਼ਾਂ ਬਹੁਤ ਜ਼ਿਆਦਾ ਪਈਆਂ, ਪਰ ਸਾਡੇ ਤਾਂ ਮੇਨ ਤਾਂ ਸੇਮਨ ਵਾਲਾ ਕਾਰਨ ਹੀ ਬਣਿਆ ਕਿ ਅੱਗੇ ਖੁਦਾਈ ਨਹੀਂ ਹੋਈ ਜੀ। ਉਸ ਕਾਰਨ ਸਾਡੇ ਸੇਮਨ ਵਾਲੇ ਕਈ ਵਾਰ ਬਾਰ-ਬਾਰ ਟੁੱਟੇ, ਤਿੰਨ ਚਾਰ ਵਾਰੀ ਟੁੱਟੇ ਪਰ ਬੰਨੇ ਗਏ, ਪਰ ਫਿਰ ਵੀ ਉਹ ਪਾਣੀ ਬਹੁਤ ਜ਼ਿਆਦਾ ਹੋਣ ਕਰਕੇ ਪਿੰਡ ਨੂੰ ਘੇਰਾ ਪੈ ਗਿਆ ਤੇ ਸਾਰਾ ਰਕਬਾ ਡੁੱਬ ਗਿਆ, ਜਿਸ ਕਰਕੇ ਹਰੇ ਚਾਰੇ ਤੇ ਤੂੜੀ ਦੀ ਸਭ ਤੋਂ ਵੱਡੀ ਪ੍ਰੋਬਲਮ ਆਈ। ਤੇ ਉਹ ਪਹਿਲਾਂ ਤਾਂ ਹੁਣ ਪਿਛਲੇ ਜਿਹੜੇ 10-12 ਦਿਨ ਗੁਜ਼ਰੇ ਇਹਨਾਂ ਵਿੱਚ ਤਾਂ ਚਲੋ ਠੀਕ ਠਾਕ ਰਿਹਾ, ਸੰਸਥਾਵਾਂ ਨੇ ਪੂਰੇ ਸਹਿਯੋਗ ਕੀਤਾ ਜੀ। ਜਿਹੜੇ ਹੁਣ ਆਉਣ ਵਾਲੇ ਦਿਨ ਆ, ਜਿਵੇਂ ਕਿ ਹੁਣ ਤਿੰਨ ਚਾਰ ਦਿਨਾਂ ਤੋਂ ਵੀ ਬਹੁਤ ਘੱਟ ਆ ਰਿਹਾ ਹੈ। ਸੋ ਇਸ ਕਰਕੇ ਵੀ ਉਹ ਤੂੜੀ ਅਤੇ ਹਰੇ ਚਾਰੇ ਦੀ ਸਖਤ ਜ਼ਰੂਰਤ ਹੈ। ਤੇ ਬਾਕੀ ਜੋ ਹੁਣ ਮਕਾਨ ਤੁਸੀਂ ਦੇਖ ਹੀ ਰਹੇ ਹੋ ਵੀ ਸਾਡੇ ਪਿੰਡ ਵਿੱਚ ਕੀ ਹਾਲਾਤ ਬਣ ਚੁੱਕੇ ਹੈ ਜੀ। ਤੇ 90% ਮਕਾਨਾਂ ਦਾ ਵੀ ਨੁਕਸਾਨ ਹੈ। ਤੋ ਅਸੀਂ ਇਹੀ ਆਨੇ ਵੀ ਜੋ ਸੰਸਥਾਵਾਂ ਹਨ ਜਾਂ ਸਰਕਾਰੀ ਪਹਿਲ ਦੇ ਆਧਾਰ ਤੇ ਸਰਕਾਰ ਨੂੰ ਹੀ ਪਹਿਲ ਕਰਨੀ ਚਾਹੀਦੀ ਹੈ। ਜੀ। ਸੰਸਥਾਵਾਂ ਜਾਂ ਹੋਰ ਜੋ ਵੀ ਬੁਲਾਰੇ ਹਨ, ਉਹ ਤਾਂ ਬਾਅਦ ਵਿੱਚ ਆਉਂਦੇ ਹਨ ਵੀ ਆਪਦੀ ਜੋ ਵੀ ਉਹ ਇਕੱਠ ਕਰਕੇ ਪੈਸਾ ਦਾਨ ਦਿੰਦੇ ਹਨ। ਤੇ ਸਰਕਾਰ ਨੂੰ ਇਸ ਵਿੱਚ ਦਖਲ ਜਲਦੀ ਤੋਂ ਜਲਦੀ ਜਿਹੜੀ ਗਿਰਦਾਵਰੀ ਜਾਂ ਇਹਨਾਂ ਦਾ ਮੁਆਇਨਾ ਕਰਕੇ ਤੇ ਸਾਨੂੰ ਮਤਲਬ ਸਹਾਇਤਾ ਦਿੱਤੀ ਜਾਣੀ ਚਾਹੀਦੀ ਹੈ।
ਤੁਹਾਡੇ ਦੋ ਮਕਾਨ ਡਿੱਗੇ ਆ ਕਿ ਇੱਕ ਡਿੱਗਿਆ?
ਸਾਡਾ ਜੀ ਚਾਰ ਮਕਾਨ ਹੈ ਟੋਟਲ ਜੀ, ਉਹਨਾਂ ਵਿੱਚੋਂ ਇੱਕ ਦੀ ਜੀ ਛੱਤ ਡਿੱਗ ਕੇ ਮਤਲਬ ਬਿਲਕੁਲ ਹੀ ਬਰਬਾਦ ਹੋ ਗਿਆ ਹੈ।
ਜੀ।
ਤੇ ਬਾਕੀ ਤਿੰਨ ਜਿਹੜੇ ਮਕਾਨ ਆ, ਉਹਨਾਂ ਵਿੱਚ ਵੀ ਤਰੇੜਾਂ ਬਹੁਤ ਜ਼ਿਆਦਾ ਆ ਚੁੱਕੀਆਂ ਵੀ ਉਹ ਡਿੱਗਣ ਦੀ ਕਗਾਰ ਤੇ ਆ ਜੀ।
ਪਹਿਲਾਂ ਤੁਸੀਂ ਕਮਰੇ ਦੇ ਵਿੱਚ ਸੀ, ਕੀ ਬਣਿਆ? ਮਾਤਾ ਕਹਿ ਰਹੀ ਸੀ ਅਸੀਂ ਉਸ ਟਾਈਮ ਕਮਰੇ ਦੇ ਵਿੱਚ ਸੀ, ਸਾਨੂੰ ਲੱਗਾ ਜਦੋਂ ਡਿੱਗਣ ਵਾਲਾ ਤੇ ਉਸ ਟਾਈਮ ਤੇ ਅਸੀਂ ਫਟਾਫਟ ਬਾਹਰ ਨਿਕਲ ਗਏ।
ਹਾਂਜੀ, ਬਸ ਘੰਟਾ ਕੁ ਪਹਿਲਾਂ ਹੀ ਨਿਕਲੇ ਆ ਜੀ।
ਜੀ।
ਤੇ ਉਹ ਉਸ ਦਿਨ ਬਾਰਿਸ਼ ਹੋਈ ਸੀਗੀ ਤੇ ਸੁਬਾਹ ਟਾਈਮ ਬਾਰਿਸ਼ ਹੁੰਦੀ ਰਹੀ ਸਾਰਾ ਦਿਨ।
ਜੀ।
ਤੇ ਸ਼ਾਮ ਨੂੰ ਮੰਨ ਲਓ 7:30 ਵਜੇ ਜਿਹੜੀ ਛੱਤ ਹੈ ਉਹ ਮਕਾਨ ਦੀ ਗਿਰ ਗਈ ਥੱਲੇ ਜੀ।
ਜੀ, ਹੋਰ ਕੋਈ ਨੁਕਸਾਨ ਤਾਂ ਨਹੀਂ ਹੋਇਆ ਤੁਹਾਡਾ?
ਜੀ, ਮੇਰੀ ਐਕਟਿਵਾ ਹੈਗੀ ਹੈ ਜੀ, ਉਹ ਥੱਲੇ ਖੜੀ ਸੀ ਤੇ ਉਹਦੇ ਮਤਲਬ ਟੁੱਟਣ ਤੋਂ ਤਾਂ ਬਚ ਗਈ, ਸਕ੍ਰੈਚ ਵਗੈਰਾ ਆਏ ਹੈ।
ਜੀ।
ਬਾਕੀ ਬਚਤ ਹੈਗੀ।
ਬਾਕੀ ਬਚਤ ਆ। ਵੀਰ ਦਾ ਕਹਿਣਾ ਕਿ ਜਿਹੜੀ ਬਚਤ ਹੋ ਗਈ ਹੈ, ਲੇਕਿਨ ਮਕਾਨ ਜਿਹੜਾ ਉਹ ਬਿਲਕੁਲ ਖਤਮ ਹੋ ਗਿਆ। ਨਾਲ ਜਿਹੜੇ ਤਿੰਨ ਮਕਾਨ ਇਹਨਾਂ ਦੇ ਹੋਰ ਆ, ਉਹ ਬਿਲਕੁਲ ਕਸ਼ਤੀਗ੍ਰਸਤ ਹੋਣ ਦੀ ਸੰਭਾਵਨਾ ਉਹਨਾਂ ਦੇ ਵਿੱਚ, ਕਿਉਂਕਿ ਤਰੇੜਾਂ ਆ ਚੁੱਕੀਆਂ। ਤੁਹਾਡੇ ਕੋਲ ਕਮਾਈ ਦਾ ਕੀ ਸੋਰਸਸ ਹੈ? ਕਿ ਪੈਲੀ ਪੂਲੀ ਕਿੰਨੀ ਕੁ ਹੈ?
ਪੈਲੀ ਜੀ ਲਗਭਗ ਸਵਾ ਕਿੱਲਾ ਹੈ ਜੀ, ਉਹ ਵੀ ਡੁੱਬ ਚੁੱਕੀ ਹੈ, ਹੁਣ ਬਿਲਕੁਲ ਹੀ ਖਤਮ ਹੈ ਜੀ।
ਜੀ।
ਝੋਨਾ ਸੀ ਉਹ ਮੈਂ ਲੇਟ ਲਾਇਆ ਸੀਗਾ ਤੇ ਉਹ ਪਾਣੀ ਹਜੇ ਵੀ 3-3 ਫੁੱਟ ਪਾਣੀ ਖੜਾ ਵੀ ਉਹ ਬਚ ਨਹੀਂ ਸਕਦਾ, ਅਸੀਂ ਨਹੀਂ ਕਹਿ ਸਕਦੇ ਵੀ ਉਸ ਵਿੱਚੋਂ ਅਸੀਂ ਆਮਦਨ ਲੈ ਸਕਦੇ ਹਾਂ।
ਕੀ ਕਣਕ ਬਿਜਾਈ ਹੋ ਜਾਊਗੀ ਉਹਦੇ ਚ?
ਬਿਜਾਈ ਦੇਖੋ ਜੀ, ਜੇ ਪਾਣੀ ਦੀ ਨਿਕਾਸੀ ਹੋ ਜਾਂਦੀ ਹੈ ਆਉਣ ਵਾਲੇ 10-15 ਦਿਨਾਂ ਵਿੱਚ, ਫਿਰ ਤਾਂ ਬਿਜਾਈ ਹੋ ਜਾਊਗੀ।
ਜੀ।
ਜੇ ਨਿਕਾਸੀ ਨਹੀਂ ਹੋਈ, ਫਿਰ ਕਣਕ ਬੀਜਣ ਦੀ ਸੰਭਾਵਨਾ ਨਹੀਂ ਹੈ ਜੀ।
ਜੀ। ਜੀ, ਦੇਖੋ, ਵੀਰ ਦਾ ਕਹਿਣਾ ਕਿ ਪੈਲੀ ਸਵਾ ਕੁ ਕਿੱਲਾ ਹੈਗੀ ਆ, ਲੇਕਿਨ ਉਹ ਵੀ ਡੁੱਬ ਚੁੱਕਿਆ, ਪਾਣੀ ਦੇ ਵਿੱਚ ਡੁੱਬ ਗਿਆ ਸਵਾ ਕਿੱਲਾ ਜਿਹੜਾ ਝੋਨਾ ਲੱਗਿਆ ਸੀ। ਕਣਕ ਦੀ ਬਿਜਾਈ ਪਤਾ ਨਹੀਂ ਹੋਣੀ ਕਿ ਨਹੀਂ ਹੋਣੀ, ਪਰ ਇਸ ਪਿੰਡ ਤੱਕ, ਜਿਹੜਾ ਪਿੰਡ ਹੈਗਾ ਇਹ ਸਾਬੂਆਣਾ ਪਿੰਡ ਆ, ਫਾਜ਼ਿਲਕਾ ਜ਼ਿਲ੍ਹੇ ਦਾ ਪਿੰਡ ਆ, ਇਹਦਾ ਕਾਗਜ਼ਾਂ ਦੇ ਵਿੱਚ ਨਾਂ ਚੇਤਨ ਖੇੜਾ। ਇਸ ਪਿੰਡ ਦੇ ਵਿੱਚ ਇਮੀਡੀਏਟਲੀ ਜਿਹੜੇ ਮੇਰੇ ਵੀਰ ਸੰਸਥਾਵਾਂ ਵਾਲੇ ਆ, ਇੱਥੇ ਤੂੜੀ ਦਾ ਪ੍ਰਬੰਧ ਕਰਨਾ ਬਹੁਤ ਜ਼ਰੂਰੀ ਹੈ। ਮਕਾਨਾਂ ਦੀ ਤਾਂ ਫਿਰ ਵੀ ਦੇਖੀ ਜਾਊਗੀ, ਲੇਕਿਨ ਤੂੜੀ ਦਾ ਪ੍ਰਬੰਧ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਜਾਨਵਰ ਆ ਜਿਹੜੇ ਉਹ ਬਹੁਤ ਭੁੱਖੇ ਮਰ ਰਹੇ ਨੇ ਜਾਨਵਰ। ਇੱਥੇ ਇੱਕ ਮੈਂ ਦੇਖ ਕੇ ਆਇਆ ਪਿੱਛੇ ਗਊਸ਼ਾਲਾ ਹੈ ਤੇ ਗਊਸ਼ਾਲਾ ਦਾ ਵੀ ਬਹੁਤ ਮੰਦਾ ਹਾਲ ਹੈ। ਉਸ ਦੇ ਵਿੱਚ ਵੀ ਚਾਰ ਚੁਫੇਰੋਂ ਪਾਣੀ ਭਰ ਗਿਆ ਸੀ, ਲੇਕਿਨ ਉੱਥੇ ਤੱਕ ਪਹੁੰਚ ਨਹੀਂ ਸਕੇ, ਇੰਨਾ ਹਜੇ ਵੀ ਉੱਥੇ ਮੰਦਾ ਹਾਲ ਹੈ। ਵੀਡੀਓ ਅਸੀਂ ਤੁਹਾਡੇ ਤੱਕ ਉਹ ਨਹੀਂ ਪਹੁੰਚਾ ਸਕਦੇ ਕਿਉਂਕਿ ਪਾਣੀ ਭਰਿਆ ਹੋਇਆ ਸੀ, ਇਸ ਕਰਕੇ ਅਸੀਂ ਪਹੁੰਚ ਨਹੀਂ ਸਕੇ। ਤੁਸੀਂ ਜਦੋਂ ਵੀ ਆਉਣਾ, ਪਿੰਡ ਦੇ ਵਿੱਚ ਜਿਹਨੂੰ ਮਰਜ਼ੀ ਆ ਕੇ ਪੁੱਛੋ, ਗੁਰਦੁਆਰਾ ਸਾਹਿਬ ਦੇ ਕੋਲੇ ਆ ਕੇ ਪੁੱਛ ਸਕਦੇ ਹੋ, ਵੀਰ ਦਾ ਘਰ ਆ। ਤੇ ਨਾਲ ਜਿਹੜੀ ਗਊਸ਼ਾਲਾ, ਗਊਸ਼ਾਲਾ ਦੇ ਵੀ ਤੁਸੀਂ ਸੂਰਤ ਹਾਲ ਦੇਖ ਸਕਦੇ ਆ। ਨਾਲ ਜਿਹੜਾ ਓਡੀਆਂ ਨੂੰ ਜਾਣ ਵਾਲਾ ਰਸਤਾ, ਉਸ ਰਸਤੇ ਉੱਪਰ ਜਾ ਕੇ ਦੇਖੋ ਤੁਸੀਂ ਕਿ ਹਜ਼ਾਰਾਂ ਕਿੱਲੇ ਪੈਲੀ ਜਿਹੜੀ ਆ ਉਹ ਬਰਬਾਦ ਹੋ ਚੁੱਕੀ ਹੈ ਪਾਣੀ ਦੇ ਨਾਲ। ਕੈਮਰਾਮੈਨ ਲਖਵਿੰਦਰ ਦੇ ਨਾਲ ਬਲਵਿੰਦਰ ਸਿੰਘ ਰੱਤੇਵਾਲੀਆ।